ਡਰੋਨ ਡਿੱਗਾ ਭੈਣ ਜੀ ਤੇ ਕਿੱਡਾ ਮੈਂ ਤੇ ਵੇਖਦਾ ਵੇਖਦਾ ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਨਾ ਵੇ।
ਅੱਗ ਲੱਗ ਗਈ।
ਕਿਹੜੇ ਕਿਹੜੇ ਡਰਾਉਣ ਦੇ?
ਓਏ, ਇਹਦੇ ਉੱਤੇ ਪਾਣੀ ਪਾ, ਇਹਦੇ ਉੱਤੇ ਪਾਣੀ ਪਾ।
ਹੀਰਾ, ਮੈਨੂੰ ਪਾਉਣੀ ਚੰਗਾ।
ਆਵੇ ਕੈਮਰੇ ਲੱਗੇ ਵਿੱਚ ਗੁਰੂਆ।
ਆਹੋ, ਆਵੇ।
ਪਾਣੀ ਪਾ, ਪਾਣੀ ਪਾ, ਪਾਣੀ ਪਾ, ਪਾਣੀ ਪਾ।
ਆਵੇ ਹੋਈ, ਇੱਥੇ ਇੱਥੇ ਪਾ ਬੰਬਾਂ ਦੇ।
ਨਹੀਂ, ਬੰਬ ਨਹੀਂ ਹੈ, ਬੰਬ ਨਹੀਂ ਹੈ।
ਇੱਥੇ ਇੱਥੇ ਪਾ, ਇੱਥੇ ਚਾਚਾ, ਇੱਥੇ ਪਾ ਪਾਣੀ।
ਉਹ ਗੁਰੂਆ, ਬੜੇ ਚਿਰ ਦੇ ਗਿੰਦਰ, ਬੜੇ ਚਿਰ ਦੇ ਤੇ ਫਾਇਰ ਹੁੰਦੇ ਆ ਤੇ ਇਧਰੋਂ ਡਿੱਗਦੀ ਡਿੱਗਦੀ ਆਈ ਸਾਰੀ ਤੋੜੀ ਏ।
ਇੱਥੇ ਮਾਰਨ ਦੇ ਫੌਜੀ।
ਇੱਥੇ ਮਾਰਨ ਦੇ ਆ, ਪ- ਸਵੇਰ ਦੇ ਪੰਜ ਵਜੇ ਤੇ ਦੇਈ ਉਹ ਪੰਜ ਵਜੇ ਪੰਜ ਮਿੰਟ ਤੋਂ ਪਹਿਲਾਂ ਬੋਰਡ ਥਾਣੀ ਫੇਰ ਆਈ।
ਓਏ, ਇਹਦੇ ਲੜਾਈ ਪਤਾ ਨੀ ਲੱਗਣੀ ਐ ਏਦਾਂ ਪਿੰਡ ਲੂਦਰਾਂ ਨਾਲ ਕੁੜੀ ਜਾਵੇ। ਸਹੀ ਗੱਲ ਆ।
ਉਹਨਾਂ ਨੇ ਆਪਣੀ ਸੇਫਟੀ ਮਾਮਾ ਕਰਨੀ ਦੇ, ਉਹ ਵੀ ਵਿਚਾਰੇ।
ਉਹ ਸਾਰੀ ਰਾਤ ਨਹੀਂ ਸੁੱਤੇ ਗੁਰੂਆ।
ਹੋਰ ਆਪਾਂ ਤਾਂ ਫਿਰ ਵੀ ਸੋ ਗਏ ਆ।
ਜਿੰਨੇ ਜੋਗੇ ਹੈਗੇ ਸੁੱਤੇ।
ਨਾ ਸੁੱਟਣ ਤੇ ਫਿਰ ਤੇ
ਨਹੀਂ ਆ ਇੱਧਰ ਇੱਧਰ।
ਇਹਨੂੰ ਮਾਰਦੇ ਆ ਉਹ ਤਾਰਾ ਜਿਹਾ ਜਿਹੜੇ ਛੱਡਦੇ ਨਾ।
ਐਡਾ ਅਗਲੇ ਨੂੰ ਜਾਣੇ ਆ।
ਇਹਦੇ ਵੱਜਾ ਹੀ ਬੱਚਾ ਨਹੀਂ ਆ ਕੇ।
ਨਾ ਨਾ, ਤੇਲ ਆ।
ਉਹ ਤੇਲ ਉਹਦੇ ਵਿੱਚ ਡੀਜ਼ਲ ਸਾਰਾ ਤੇ ਪਾਣੀ ਪਾਈਦਾ, ਅੱਗੇ ਡੰਗਰਾਂ ਨੂੰ ਤੁਰੀ ਜਾਂਦੀ ਸੀ।
ਡਿੱਗਦਾ ਸਾਰੀ ਟੁੱਟ ਗਿਆ ਜੀ ਬਾਅਦ ਚ।
ਉਹ ਟਾਇਰ ਹੁੰਦੇ ਤੇ ਛਾਉਣੀ ਚੋਂ ਉਹਨਾਂ ਨੇ ਆਪ ਸੁੱਟਿਆ ਆ। ਇਹ ਤੇ ਇੱਧਰ ਧੁੱਪ ਥੱਲੇ ਡਿੱਗਦਾ ਡਿੱਗਦਾ ਇੱਥੇ ਆਣ ਕੇ ਡਿੱਗਾ ਆ। ਮੈਂ ਤਾਂ ਆਪਣੇ ਘਰ ਦੇ ਨੂੰ ਆਖਿਆ ਅੰਦਰ ਭੱਜੋ ਦਵਾ ਦਵ।
ਅਸੀਂ ਕੋਠੇ ਤੇ ਚੜ੍ਹ ਕੇ।
ਕੈਮਰਾ ਕੂਮਰਾ ਕਿੱਥੇ ਲੱਗਾ ਵਾ? ਕੈਮਰੇ ਤਬਾਹ ਗਏ ਵਾ। ਤਾਮੇ ਦੀਆਂ ਤਾਰਾਂ ਲੱਗੀਆਂ ਵੇਲਾ ਪੂਰੀਆਂ।
ਉਹ ਨਹੀਂ ਹੁੰਦਾ ਕੁਝ, ਉਹ ਸੁੱਟਤਾ ਹਣ।
ਹੁਣ ਇਹ ਚੋਂ ਕੀ ਨਿਕਲਣਾ?
ਆਹੋ।
ਨਹੀਂ ਸੁੱਟਿਆ ਤੇ।